ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਕੁਲਵੀਰ ਸਿੰਘ ਆਨੰਦ ਦਾ ਵਿਅਕਤੀ ਜਿਹੜਾ ਹੈਗਾ ਆਪਣੇ ਆਪ ਨੂੰ ਦੱਸ ਰਿਹਾ ਤੇ ਇਹ ਗੁਰਨਾਣਕਨਗਰ ਜਿਹੜਾ ਹੈਗਾ ਥਾਣਾ ਥਰਮਲ ਏਰੀਆ ਦੇ ਵਿੱਚ ਰਹਿਣ ਵਾਲਾ ਤੇ ਇਹ ਦੱਸ ਰਿਹਾ ਵੀ ਜਿਹੜਾ ਇੱਕ ਇਹਦੀ ਮਾਂ ਨੇ ਜਿਹੜੇ ਫੋਨ ਕੀਤਾ ਸੀਗਾ ਥਾਣੇ ਦੇ ਵਿੱਚ ਕਿ ਮੇਰਾ ਮੁੰਡਾ ਜਿਹੜਾ ਹੈਗਾ ਨਸ਼ਾ ਕਰਨ ਦਾਦੀ ਹੈ ਤੇ ਇਹਦਾ ਜਿਹੜਾ ਹੈਗਾ ਨਸ਼ਾ ਛਡਾਉਣ ਵਾਸਤੇ ਜਿਹੜਾ ਹੈਗਾ ਦਾਖਲ ਕਰਵਾਇਆ ਜਾਵੇ ਤੇ ਉਹਨਾਂ 'ਤੇ ਅਲੀਗੇਸ਼ਨ ਲਗਾਏ ਗਏ ਕਿ ਬਾਅਦ ਦੇ ਵਿੱਚ ਪੁਲਿਸ ਵੱਲੋਂ ਉਹਨਾਂ ਦੇ ਉੱਪਰ 5.5 ਗ੍ਰਾਮ ਦਾ ਮੁਕੱਦਮਾ ਜਿਹੜਾ ਹੈਗਾ ਹੈਰੋਨ ਦਾ ਦਰਜ ਕਰ ਦਿੱਤਾ ਗਿਆ ਅ ਜਿਸ ਦੇ ਵਿੱਚ ਜਿਹੜੀ ਹੈਗੀ ਹੈ ਵੈਰੀਫਾਈ ਕੀਤਾ ਗਿਆ ਆਨ ਗਰਾਉਂਡ ਦੇ ਉੱਪਰ ਜਾ ਕੇ ਜਿਸ ਦੇ ਵਿੱਚ ਵੈਰੀਫਿਕੇਸ਼ਨ ਤੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਜਿਹੜਾ ਕੁਲਵੀਰ ਸਿੰਘ ਹੈ ਇਹ ਨਸ਼ਾ ਕਰਨ ਦਾ ਨਾਲ-ਨਾਲ ਨਸ਼ਾ ਵੇਚਣ ਦਾ ਆਦੀ ਹੈ ਇਹਦੇ ਉੱਪਰ ਪਹਿਲਾਂ ਵੀ 3500 ਗੋਲੀਆਂ ਟਰਮਾਂਡੋਰ ਕਮਰਸ਼ਨ ਪੌਂਟਰੀ ਦੇ ਮਕਦਮਾ ਦਰਜ ਹੈ ਇੱਕ ਹੈਰੋਨ ਦਾ ਮਕਦਮਾ ਦਰਜ ਹੈ ਇਸ ਦੀ ਘਰ ਵਾਲੀ ਦੇ ਉੱਪਰ ਇੱਕ ਹੈਰੋਨ ਦਾ ਮਕਦਮਾ ਦਰਜ ਹੈ ਜਿਹੜਾ ਨਾਲ ਕੁਲਵੀਰ ਸਿੰਘ ਹੈਗਾ ਦੂਸਰਾ ਤੁਸੀਂ ਜਸਵੀਰ ਸਿੰਘ ਹੈ ਉਸ ਦੀ ਭੈਣ ਦੇ ਉੱਪਰ ਵੀ ਇੱਕ ਹਰੋਨ ਦਾ ਮੁਕੱਦਮਾ ਦਰਜ ਹੈਗਾ ਸੋ ਬੇਸਿਕਲੀ ਇਹਨਾਂ ਦੇ ਉੱਪਰ ਤੇ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਉੱਪਰ ਹਰੋਨ ਦੀ ਤਸਕਰੀ ਦੇ ਨਾਲ-ਨਾਲ ਗੋਲੀਆਂ ਦੀ ਤਸਕਰੀ ਦੇ ਮੁਕੱਦਮੇ ਵੀ ਦਰਜ ਹੈਗੇ ਨੇ ਆ ਜਿਹੜੀ ਇਹ ਆਵਾਜ਼ ਹੈਗੀ ਆ ਇਹਨੂੰ ਵੀ ਵੈਰੀਫਾਈ ਕੀਤਾ ਗਿਆ ਇਹਦੀ ਮਾਂ ਤੋਂ ਜਿਹੜੀ ਹੈਗੀ ਇਹਦੀ ਆਵਾਜ਼ ਪਛਾਣ ਕਰਵਾਈ ਗਈ ਜਿਸ ਨੇ ਮੰਨਿਆ ਕਿ ਜਿਹੜੀ ਆਵਾਜ਼ ਹੈਗੀ ਆ ਇਹ ਉਸ ਦੇ ਲੜਕੇ ਦੀ ਨਹੀਂ ਹੈ ਇਹਦੀ ਕਿਸੇ ਹੋਰ ਦੀ ਆਵਾਜ਼ ਜਿਹੜੀ ਹੈਗੀ ਹੈ ਇਹ ਹੈਗੀ ਆ ਸੋ ਬੇਸਿਕਲੀ ਜਿਹੜੀ ਇਹ ਇੱਕ ਸਾਜ਼ਿਸ਼ ਦੇ ਤਹਿਤ ਇੱਕ ਆਡੀਓ ਬਣਾ ਕੇ ਉਹਦੇ ਨਾਮ ਦੇ ਉੱਪਰ ਇਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਗਿਆ ਮੇਨ ਮਕਸਦ ਹੈਗਾ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਬਿਹੰਡਾ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਸ਼ੇ ਦੇ ਵਿਰੁੱਧ ਜਿਹੜੀ ਕਾਰਵਾਈ ਚਲਾਈ ਜਾ ਰਹੀ ਹੈ ਇਸ ਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੂੰ ਜਿਹੜਾ ਹੈਗਾ ਰੋਕਣ ਵਾਸਤੇ ਕਿ ਪੁਲਿਸ ਸਾਡੇ ਘਰਾਂ ਦੇ ਉੱਪਰ ਰੇਡ ਨਾ ਕਰੇ ਜਾਂ ਪੁਲਿਸ ਜਿਹੜੀ ਹੈਗੀ ਬੈਕਫਰਟ ਤੇ ਆ ਜਾਵੇ ਸੋ ਬੇਸਿਕਲੀ ਸਾਡੇ ਵੱਲੋਂ ਇਹ ਬਿਲਕੁਲ ਕਲੀਅਰ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਲੱਗਿਆ ਹੋਇਆ ਤਸਕਰੀ ਦੇ ਵਿੱਚ ਲੱਗਿਆ ਹੋਇਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਹੜਾ ਬੰਦਾ ਐਡਿਕ ਉਨੂੰ ਅਸੀਂ ਜਿਹੜਾ ਹੈਗਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਵਾਂਗੇ ਉਹਦਾ ਨਸ਼ਾ ਛਡਾਉਣ ਵਾਸਤੇ ਕੋਸ਼ਿਸ਼ ਕੀਤੀ ਜਾਵੇਗੀ। ਇਹ ਸਰ ਕਿਉਂ ਦੇਖ ਕੰਮ ਕਰ ਲੈ ਪਹਿਲਾਂ। ਇਹ ਕਾਫੀ ਧੀਰ ਤੋਂ ਕਰ ਰਹੇ ਇਹਦੇ ਵਿੱਚ ਜਿਵੇਂ ਮੈਂ ਦੱਸਿਆ ਗਿਆ ਪਹਿਲਾਂ ਵੀ ਕਮਵਸ਼ਰ ਕੁਆਲਿਟੀ ਦਾ ਮੁਕਤਮੇ ਦਰਜ ਹੈਰੋਨ ਦਾ ਸੌਰੀ ਗੋਲੀਆਂ ਦਾ 3500 ਡਰਾਮਨ ਟੋਲ ਗੋਲੀਆਂ ਦਾ। ਸੋ ਇਹਨਾਂ ਦੇ ਨਾਲ-ਨਾਲ ਇਹਦੀ ਵਾਈਫ ਤੇ ਦੂਜੇ ਦੋਸ਼ੀ ਦੀ ਭੈਣ ਤੇ ਵੀ ਮੁਕਤਮੇ ਦਰਜ ਨੇ ਹੈਰੋਨ ਦੇ। ਇਸ ਦੇ ਨਾਲ ਹੀ ਮੈਂ ਤੁਹਾਡੇ ਮਾਧਮੇ ਰਹੀ ਇੱਕ ਸਾਰਿਆਂ ਨੂੰ ਅਪੀਲ ਵੀ ਕਰਨੀ ਚਾਹਾਂਗਾ ਕਿ ਜਦੋਂ ਵੀ ਕੋਈ ਇਦਾਂ ਦੀ ਆਡੀਓ ਜਾਂ ਕੋਈ ਇਨਫਰਮੇਸ਼ਨ سوشل ਮੀਡੀਆ ਦੇ ਉੱਪਰ ਪਾਉਂਦਾ ਤਾਂ ਕਿਰਪਾ ਕਰਕੇ ਉਹਦੀ ਜਾਂਚ ਕੀਤੀ ਜਾਵੇ ਪਹਿਲਾਂ ਬਿਨਾਂ ਜਾਂਚ ਕੀਤੇ ਕਿਸੇ ਵੀ ਇਨਫਰਮੇਸ਼ਨ ਨੂੰ سوشل ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਇਨਫਰਮੇਸ਼ਨ ਨੂੰ ਖਬਰਦਾਰ ਰੂਪ ਨਾਲ ਦਿੱਤਾ ਜਾਵੇ ਇਸ ਦੇ ਨਾਲ ਜਿਹੜੀ ਹੈਗੀ ਸਮਾਜ ਦੇ ਵਿੱਚ ਇੱਕ ਨੈਗੇਟਿਵ ਇਮਪੈਕਟ ਜਾਂਦਾ ਹੈ ਪੁਲਿਸ ਦੇ ਪ੍ਰਤੀਕ ਨਾ ਪੱਖੀ ਜਿਹੜੀ ਹੈਗੀ ਗੱਲ ਜਾਂਦੀ ਹੈ ਕਿਰਪਾ ਕਰਕੇ ਇਦਾਂ ਦੀ ਚੀਜ਼ ਨੂੰ ਵਾਇਰਲ ਕਰਨ ਤੋਂ ਪਹਿਲਾਂ ਜਾਂ ਇਹਨੂੰ ਇੱਕ ਖਬਰਦਾਰ ਰੂਪ ਵਿੱਚ ਦੇਣ ਤੋਂ ਪਹਿਲਾਂ ਇਸ ਨੂੰ ਵੈਰੀਫਾਈ ਜ਼ਰੂਰ ਕੀਤਾ ਜਾਵੇ ਸਰੋਤ ਪਤਾ ਜਿੱਦੀ ਆਵਾਜ਼ ਆ ਉਹਨੂੰ ਹੀ ਸਰਕਾਰ ਲੱਭਿਆ ਜਾਵੇ ਨਹੀਂ ਨਹੀਂ ਅਸੀਂ ਬੇਸਿਕਲੀ ਆਹ ਇਡੈਂਟੀਫਾਈ ਵੀ ਕਰ ਲਿਆ ਲੱਭ ਲਿਆ ਸੋ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਜਲਦੀ ਹੀ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਐਕਸ਼ਨ ਲਵਾਂਗੇ ਕਹਿੰਦੇ ਦੋ ਚਾਰ ਦਿਨ ਪਹਿਲਾਂ ਇਸ ਬੰਦੇ ਤੇ ਪਰਚਾ ਵੀ ਦਿੱਤਾ ਗਿਆ ਜਿਹੜੇ ਬੰਦੇ ਦੀ ਵੀਡੀਓ ਵਾਗ ਆਡੀਓ ਵਾਇਰਲ ਹੋਈ ਹੈ ਇਹ ਬੰਦਾ ਬੇਸਿਕਲੀ ਜੇਲ੍ਹ ਦੇ ਵਿੱਚ ਹੈਗਾ ਇਹਦੇ ਉੱਪਰ 5.5 ਗ੍ਰਾਮ ਦਾ ਮੁਕੱਦਮਾ ਦਰਜ ਹੋਇਆ ਸੀਗਾ ਇਹਦੇ ਨਾਲ ਇੱਕ ਜਿਹੜਾ ਹੋਰ ਬੰਦਾ ਸੀਗਾ ਜਿਹੜਾ ਕਿ ਖੇਤਾ ਸਿੰਘ ਬਸਤੀ ਤੇ ਰਹਿਣ ਵਾਲਾ ਹੈ ਇਹ ਉਹਦੀ ਸਾਰੀ ਸ਼ਰਾਰਤ ਸੀਗੀ ਉਹਨੇ ਇਹਦਾ ਨਾਮ ਵਰਤ ਕੇ ਇਹਦੀ ਸਾਰੀ ਮਤਲਬ ਆਇਡੈਂਟੀਟੀ ਬਣਾ ਕੇ ਚਾਹ ਉਹਦੇ ਜਿਹ ਬੇਸਿਕਲੀ ਉਸ ਦੇ ਉੱਪਰ ਵੀ ਪਹਿਲਾਂ ਇੱਕ ਮੁਕਤਮਾ ਦਰਜ ਸੀਗਾ ਜਿਸ ਦੇ ਵਿੱਚ ਅਫੀਮ ਬਰਾਮਦ ਹੋਈ ਸੀ ਉਹਦੇ ਕੋਲ ਸਾਡੀ ਅਸੀਂ ਟੀਮ ਸੋਲੋ ਉਹਦੀ ਆਈਡੈਂਟੀਫਿਕੇਸ਼ਨ ਕਰ ਲਈ ਗਈ ਹੈ ਅਸੀਂ ਉਹਦੇ ਖਿਲਾਫ ਵੀ ਸਖਤ ਕੈਕਸ਼ਨ ਲਵਾਵਾਂਗੇ ਜਿਹੜੇ ਬੰਦੇ ਨੇ ਆਡੀਓ ਵਾਇਰਲ ਕੀਤੀ ਇਹਦੇ ਖਾਤਿਰ ਕੋਈ ਨਹੀਂ ਕਰ ਡੈਫੀਨਿਟਲੀ ਅਸੀਂ ਜਿਹੜੀ ਹੈਗੀ ਉਹਦੇ ਖਿਲਾਫ ਸਖਤ ਕੈਕਸ਼ਨ ਲਵਾਵਾਂਗੇ ਇਹ ਸਰ ਕਿੱਥੇ ਕਿੱਥੇ ਸਪਲਾਈ ਕਰ ਦੱਸੂਗਾ ਇਹ ਜਿਹੜਾ ਬੇਸਿਕਲੀ ਮੈਂ ਜਿਹੜਾ ਗੁਰਨਾਣਕ ਨਗਰ ਦਾ ਏਰੀਆ ਹੈਗਾ ਉਹਦੇ ਨਾਲ ਨਾਲ ਖੇਤਾ ਸਿੰਘ ਬਸਤੀ ਦਾ ਏਰੀਆ ਜਿਹੜਾ ਹੈਗਾ ਉੱਥੇ ਇਹਦੀ ਸਪਲਾਈ ਕੀਤੀ ਜਾਂਦੀ ਸੀ